ਲੈ ਮਾੜੀ ਜੀ ਹਵਾ ਨਿਕਲ ਜੂ ਇਹਨਾਂ ਚ ਵੀ। ਆਹ ਦੇਖ ਲੈ, ਬੁੜੀ ਜੀ ਨਾ ਲਾਹ ਲਾਹ ਕੇ ਸਿੱਟ ਦੂ ਕੱਪੜੇ, ਜਿਵੇਂ ਉਰੇ ਕੋਈ ਨੌਕਰਾਣੀ ਰੱਖੀ ਹੁੰਦੀ ਹੈਗੀ। ਐ ਨਹੀਂ ਹੈਗਾ ਵੀ ਆਪਦੇ ਤਾਂ ਧੋ ਲਿਆ ਕਰੇ, ਕਿਹੜਾ ਹੱਥੀਂ ਧੋਣੇ, ਮਸ਼ੀਨ 'ਚ ਸਿੱਟਣੇ ਨੇ। ਰੰਗ ਵੀ ਇਹੋ ਜਿਹੇ ਪਾਊ, ਐ ਨਹੀਂ ਦੇਖਦੀ ਵੀ ਮੈਂ ਬੁੜੀ ਆਂ, ਬੁੜੀਆਂ ਵਾਲੇ ਕੱਪੜੇ ਪਾ ਲਾਂ।
ਕੀ ਬੁੜਬੁੜ ਕਰੀ ਜਾਂਦੀ ਆ ਕੁੜੇ?
ਕੁਛ ਨਹੀਂ ਜੀ, ਕੱਪੜੇ ਧੋ ਕੇ ਹਟੀ ਤੀ।
ਧੋ ਲਏ ਤਾਂ ਉਹ ਆਹ ਚਾਰ ਕੁ ਕਿਵੇਂ ਧੋਈ ਬੈਠੀ ਐ?
ਇੰਨੇ ਕੀ ਸੀਗੇ?
ਕਿਉਂ, ਕੱਪੜੇ ਤੇ ਪਏ ਆ ਅੰਦਰ ਹੋਰ।
ਨਹੀਂ ਮੰਮੀ, ਧੋਤੇ ਮੈਂ ਸਾਰੇ, ਇੱਕ ਸੂਟ ਤੁਹਾਡਾ ਤੇ ਇੱਕ ਕਾਲੇ ਦਾ ਸੀਗਾ।
ਤੇ ਲਾਡੀ ਦੇ?
ਲਾਡੀ ਦੇ ਨਹੀਂ ਹੈਗੇ ਕੱਪੜੇ, ਐਨੇ ਉਹਦੇ ਧੋਣਾ।
ਹੈਗੇ ਆ, ਉਹ ਰੱਖ ਕੇ ਗਏ ਅੰਦਰ, ਕਹਿੰਦਾ ਧੋਣ ਵਾਲੇ ਆ ਦੋ ਸੂਟ ਉਹਦੇ।
ਮੰਮੀ, ਫਿਰ ਤੁਸੀਂ ਧੋ ਦਿਓ, ਮੈਥੋਂ ਨਹੀਂ ਧੋਤੇ ਜਾਂਦੇ।
ਕੀ ਗੱਲ, ਤੈਥੋਂ ਕਿਉਂ ਨਹੀਂ ਧੋਤੇ ਜਾਂਦੇ?
ਮੰਮੀ, ਮੇਰੀ ਗੱਲ ਸੁਣ ਲਓ, ਮੈਂ ਆਪਦੇ ਪਤੀ ਦੇ ਕੱਪੜੇ ਨੂੰ ਸੰਭਾਲਾਂ, ਉਹਦੀ ਰੋਟੀ ਟੁੱਕ ਦੇਖਾਂ ਕਿ ਆਹ ਜਿਹੜਾ ਨਿਕੰਮਾ ਉਹਨੂੰ ਦੇਖਾਂ ਮੈਂ?
ਅੱਛਾ, ਉਹ ਨਿਕੰਮਾ ਹੋ ਗਿਆ ਤੇ ਉਹ ਜਿਹੜਾ ਨੀਰਾ ਵੱਢਣ ਗਿਆ ਰੇੜਾ ਲੈ ਕੇ ਤੇ ਤੁਹਾਡੇ ਪਸ਼ੂਆਂ ਦਾ ਬੱਬਰ ਭਰੂਗਾ, ਉਹ ਨਿਕੰਮਾ ਗਾ?
ਨਾ ਬੱਬਰ ਕੱਲਾ ਮੇਰਾ ਥੋੜੂ ਭਰੂਗਾ, ਆਪ ਵੀ ਤਾਂ ਦੁੱਧ ਬਾਦ ਪੀਂਦੇ ਹੋ।
ਆ ਗੋਹੇ ਕੂੜੇ ਤੇ ਮੈਂ ਲਾ ਰੱਖੀ ਆ, ਪਸ਼ੂਆਂ ਤੇ ਉਹ ਲਾ ਰੱਖਿਆ ਹਜੇ।
ਮੇਰੀ ਗੱਲ ਸੁਣੋ, ਮੈਂ ਵਿਹਲੀ ਰਹਿ ਜਾਣੀ ਆ, ਮੈਨੂੰ ਕੀ ਹੈਗਾ, ਮੈਂ ਕਿਉਂ ਕੰਮ ਕਰਾਂ? ਸਾਰਾ ਰੋਟੀ ਟੁੱਕ ਦਾ, ਦਿਨ ਦਾ, ਆਥਣ ਦਾ, ਤੜਕੇ ਦਾ ਸਾਰਾ ਮੈਂ ਕਰਦੀ ਆ। ਸਾਰਾ ਚੁੱਲ੍ਹੇ ਦਾ ਫੂਕਣਾ ਮੈਨੂੰ ਸਮਾਰ ਕੇ ਆਪਦਾ ਤੂੰ ਗੇੜੇ ਦਿੰਦੀ ਫਿਰਦੀ ਆ ਗੋਹੇ ਦੇ ਬਹਾਨੇ ਬਾਹਰੇ।
ਲੈ ਵੇਖ ਲੈ, ਤੂੰ ਦੇ ਆ ਗੋਹੇ ਦੇ ਗੇੜੇ, 15 ਬੱਠਲ ਸੁੱਟ ਕੇ ਆਈ ਆ, ਐਵੇਂ ਨਹੀਂ।
ਦਿਖਦੀ ਆ ਮੈਨੂੰ 15 ਬੱਠਲ ਸਿੱਟਣ ਵਾਲੇ? ਇੱਥੋਂ ਜਾ ਕੇ ਇੱਥੇ ਤੱਕ ਗੇੜਾ ਦੇ ਕੇ ਸਾਥੋਂ ਹਿੱਲਿਆ ਨਹੀਂ ਜਾਂਦਾ, ਗੋਹਾ ਸਿੱਟ ਕੇ ਆਉਂਗੇ ਤੁਸੀਂ।
ਹਾਂ, ਦਈਆਂ ਕਿਵੇਂ ਤਿੰਨ ਟਾਈਮ ਭਾਲਦੀ ਐ?
ਦਈਆਂ।
ਪਸ਼ੂ ਆ ਕੇ ਸਾਂਭਦੇ ਨਹੀਂ ਮੈਥੋਂ।
ਤੁਹਾਡੇ ਜਿੱਡਾ ਕੌਲਾ ਨਹੀਂ ਮੈਂ ਮੂੰਹ ਨੂੰ ਲਾਉਂਦੀ ਦੁੱਧ ਦਾ, ਭਰ ਕੇ ਦਿਨ ਰਾਤ ਦੁੱਧ ਪੀ ਜਾਂਦੇ ਆ। ਆ ਮੇਰੇ ਵਾਸਤੇ ਸਿੱਟ ਦੇਣੀ ਆ ਲਾਹ ਲਾਹ ਕੇ।
ਤੂੰ ਮੇਰੇ ਵੀ ਨਾ ਧੋਇਆ ਕਰ ਫਿਰ, ਬਸ ਲੋੜ ਨਹੀਂ।
ਨਾ ਕਰ।
ਹਾਂ।
ਆ ਉਹਦੇ ਪਿੱਛੇ, ਵਿਹਲੜ ਪਿੱਛੇ ਲੜਾਈ ਪਾਉਣੀ ਆ, ਕੋਈ ਡੱਕਾ ਤੋੜ ਦੇਣੀ ਮਾਂ
ਬੰਦਾ ਉਹ ਵੀ ਘਰ ਦਾ, ਕੋਈ ਬਾਹਰੋਂ ਨਹੀਂ ਆਇਆਗਾ, ਕੀ ਲੱਛਣ ਕਰਦੀ ਹੈਗੀ।
ਭਾਬੀ, ਚਾਹ ਪਾਣੀ ਬਣ ਗਿਆ?
ਬੇ ਹੁਣ 5 ਤਾਂ ਵੱਜੇ ਪਏ ਨੇ, ਰੋਟੀ ਟੁੱਕ ਦਾ ਟਾਈਮ ਹੋ ਰਿਹਾ, ਤੂੰ ਚਾਹ ਭਾਲਦਾ।
ਮੈਂ ਤਾਂ ਦੁਪਹਿਰੇ ਵੀ ਨਹੀਂ ਪੀਤੀ, ਦੁਪਹਿਰੇ ਉਧਰ ਜਾ ਵੜਿਆ ਖੇਤ ਹੁਣ।
ਫਿਰ ਤੂੰ ਚਾਹ ਪਾਣੀ ਪੀ ਜਾਂਦਾ ਘਰੇ ਆ ਕੇ, ਤੈਨੂੰ ਕਿਹੜਾ ਕਿਹਾ ਸੀ ਕਿਸੇ ਨੇ ਵੀ ਖੇਤ ਵਗ ਜਾ ਭਾਈ?
ਤੇ ਰੱਖੀ ਤਾਂ ਹੋਊਗੀ, ਉਹੀ ਪੀ ਲੈਣਾ ਗਰਮ ਕਰਕੇ।
ਹੈ ਨਹੀਂ, ਹੁਣ ਤਾਂ ਮੈਂ ਭਾਂਡੇ ਭੁੰਡੇ ਮਾਂਜਤੇ।
ਚੱਲ ਠੀਕ ਹੈ, ਲੈ ਨਹਾ ਤਾਂ ਆਵਾਂ। ਆ ਲੋਅਰ ਜਿਹੀ ਵੀ ਦੇ ਦੇ ਵੀਰੇ।
ਆਹ ਸ਼ਰਟ ਕਿੱਧਰ ਚੱਕੀ ਆ?
ਕਿਉਂ, ਨਹਾਉਣ ਜਾਣਾ?
ਇਹ ਤੇਰੇ ਵੀਰੇ ਦੇ ਕੱਪੜੇ ਨੇ, ਤੇਰੇ ਨਹੀਂ ਹੈਗੇ।
ਉਹ ਫੇਰ ਕੀ ਆ, ਸਾਡੇ ਇੱਕੋ ਜਿਹੇ ਤਾਂ ਆਉਂਦੇ ਆ, ਪਾ ਲਾਂਗੇ। ਨਾਲੇ ਮੇਰੇ ਕੱਪੜੇ ਨਹੀਂ ਧੋਤੇ?
ਮੈਂ ਨਹੀਂ ਧੋਤੇ, ਮੈਨੂੰ ਕਿਹੜਾ ਫੜਾ ਕੇ ਗਿਆ ਸੀ ਤੂੰ ਕੱਪੜੇ ਧੋਣ ਨੂੰ?
ਲੈ ਫੜਾਉਣ ਨੂੰ ਕਿਹੜੀ ਗੱਲ ਆ, ਮਾਂ ਨੂੰ ਮੈਂ ਸਵੇਰੇ ਦੱਸ ਕੇ ਗਿਆ ਵੀ ਮਾਂ ਮੇਰੇ ਕੱਪੜੇ ਧੋਣ ਵਾਲੇ ਆ, ਉਹ ਕਹਿੰਦੀ ਕੋਈ ਗੱਲ ਨਹੀਂ, ਜਦੋਂ ਤੇਰੀ ਭਾਬੀ ਨੇ ਧੋਤੇ ਕੱਪੜੇ ਉਦੋਂ ਮੈਂ ਫੜਾ ਦੂੰਗੀ।
ਫਿਰ ਮਾਂ ਤੋਂ ਹੀ ਧਵਾ ਲਾ, ਮੈਨੂੰ ਕਿਹੜਾ ਫੜਾ ਕੇ ਗਿਆ ਸੀ ਤੂੰ? ਰੋਅਬ ਕਿਉਂ ਮਾਰਦਾ ਮੇਰੇ ਤੇ?
ਰੋਅਬ ਵਾਲੀ ਕਿਹੜੀ ਗੱਲ ਆ, ਜਿੱਥੇ ਆਹ ਚਾਰ ਕੱਪੜੇ ਧੋਤੇ ਆ ਉੱਥੇ ਦੋ ਮੇਰੇ ਧੋਤੇ ਜਾਂਦੇ।
ਬੇ ਇੰਨੀ ਵਿਹਲੀ ਨਹੀਂ ਹੈਗੀ ਮੈਂ, ਸਾਰੇ ਘਰ ਦੇ ਧੰਦੇ ਮੇਰੇ ਗਲ ਪਏ ਹੋਏ ਨੇ, ਕੱਲੀ ਕੱਪੜੇ ਜੋਗੀ ਨਹੀਂ ਹੈਗੀ ਮੈਂ ਵੀ ਕੱਪੜੇ ਧੋ ਤੇ ਸੁਕਾ ਲੈ, ਧੋ ਤੇ ਸੁਕਾ ਦੇ।
ਭਰਜਾਈਆਂ ਦਾ ਤਾਂ ਸੁੱਖ ਹੁੰਦਾ, ਮੈਨੂੰ ਕਾਹਦਾ ਸੁੱਖ ਆ? ਨਾ ਰੋਟੀ ਟਾਈਮ ਤੇ ਮਿਲਦੀ ਆ, ਨਾ ਕੱਪੜਾ ਧੋਤਾ ਮਿਲਦਾ। ਹੋਰ ਦੱਸ ਫਿਰ ਮੈਂ ਕੀ ਕਰਾਂ?
ਆਪਦੀ ਰੰਨ ਲਿਆ, ਮੈਥੋਂ ਨੀ ਕਿਸੇ ਦੀ ਪੂਛ ਪੂਛ ਹੁੰਦੀ ਹੈਗੀ।
ਜੇ ਆਪਦੀ ਆ ਗਈ, ਉਹਦੇ ਨਾਲ ਲੜੀ ਜਾਇਆ ਕਰੇਂਗੀ, ਫਿਰ ਕਿਹੜਾ ਇਹ ਕੰਮ ਹੋਊਗਾ?
ਮੇਰਾ ਦਿਮਾਗ ਨਹੀਂ ਖਰਾਬ ਹੈਗਾ ਵੀ ਮੈਂ ਉਹਦੇ ਨਾਲ ਲੜੂੰਗੀ। ਚੁੱਪ ਕਰਕੇ ਆਪਦਾ ਇੱਥੋਂ ਵਗ ਜਾ, ਸਿਰ ਖਾਣ ਲੱਗ ਜਾਣਾਗਾ। ਹਜੇ ਆਥਣ ਦਾ ਲੰਗਰ ਪਕਾ ਕੇ ਦੇਣਾ ਪਊਗਾ ਤੈਨੂੰ।
ਉਹ ਤਾਂ ਹੁਣ ਪਕਾਉਣਾ ਹੀ ਪਊਗਾ। ਕੋਈ ਗੱਲ ਨਹੀਂ, ਫਿਰ ਮੈਂ ਵੱਡੇ ਬਾਈ ਨਾਲ ਗੱਲ ਕਰ ਲਾਂ, ਜੇ ਇਹੀ ਗੱਲ ਆ ਤਾਂ ਅਸੀਂ ਅੱਡ ਹੋ ਜਾਂਦੇ ਆ।
ਨਾ ਕੀ ਗੱਲ ਕਰੇਗਾ ਵੀ ਵੱਡੇ ਨਾਲ? ਮੇਰੀ ਗੱਲ ਸੁਣ ਲੈ ਇੱਕ, ਜੇ ਉਹਦੇ ਕੋਲ ਕੋਈ ਗੱਲ ਬਾਗੀ ਨਾ, ਆ ਜਿਹੜੀ ਤੈਨੂੰ ਰੋਟੀ ਟੁੱਕ ਮਿਲਦਾ ਨਾ, ਉਹ ਤੋਂ ਵੀ ਜਾਏਗਾ, ਸਮਝ ਗਏ ਨਾ?
ਫਿਰ ਕੋਈ ਨਹੀਂ, ਫਿਰ ਮੈਂ ਆਪਦੀ ਘਰ ਵਾਲੀ ਤਾਂ ਲੈ ਕੇ ਆਉਣੀ ਆ, ਉਹਨੂੰ ਲੈ ਆਉਂਗਾ, ਫਿਰ ਕਿੱਡੀ ਗੱਲ ਆ ਇਹ?
ਫਿਰ ਲੈ ਆਪਦੇ ਘਰ ਵਾਲੀ, ਤੈਨੂੰ ਰੋਕਿਆ ਕਿਹਨੇ ਆ?
ਰੋਟੀ ਪਾਣੀ ਦਾ ਹੁਣ ਦੇਣਾ ਹੀ ਪਊਗਾ ਜਿੰਨਾ ਚਿਰ ਮੇਰਾ ਵਿਆਹ ਨਹੀਂ ਹੁੰਦਾ। ਜਦੋਂ ਹੋ ਗਿਆ ਫਿਰ ਅਗਲੀ ਬਣਾ ਦਿਆ ਕਰੂਗੀ।
ਨਾ ਤੈਨੂੰ ਕਿਹੜਾ ਡੋਲਾ ਦਊਗਾ? ਸਾਰਾ ਦਿਨ ਤਾਂ ਤੂੰ ਉੱਥੇ ਦਰੀ ਤੇ ਬੈਠਾ ਰਹਿਣਾ, ਕੰਮ ਨਹੀਂ ਕਰਦਾ, ਧੰਦਾ ਨਹੀਂ ਕਰਦਾ ਤੂੰ ਕੋਈ।
ਕਿਉਂ ਨਹੀਂ ਕਰਦਾ ਕੰਮ ਧੰਦਾ? ਮੈਨੂੰ ਪੁੱਛ ਕੇ ਦੇਖਦਾ, ਉਧਰ 15 ਖੋਲੇ ਖੜੇ, ਉਹਨਾਂ ਨੇ ਨੀਰਾ ਵੱਢ ਕੇ ਲੈ ਕੇ ਆਇਆ।
ਨਾ ਫਿਰ ਕੀ ਹੋਇਆ ਜੇ ਨੀਰਾ ਵੱਢ ਲਿਆ? ਕਾਸਿਆ ਨਹੀਂ ਹੈਗਾ ਤੂੰ ਕਿਸ ਪਾਸੋਂ। ਆਥਣ ਤੜਕੇ ਜਾ ਕੇ ਨਾ ਦੁੱਧ ਦਾ ਕੌਲਾ ਸੁੱਟਦੇ ਅੰਦਰ, ਤੇ ਕਦੇ ਦਹੀਂ ਖਾ ਲਈ, ਦੁੱਧ ਪੀ ਲਿਆ। ਫਿਰ ਕੀ ਹੋ ਗਿਆ ਜੇ ਕੰਮ ਕਰ ਲਿਆ, ਪਟਮੇਲੀ ਪੈ ਗਈ ਤੇਰੇ ਕੋਈ?
ਦੁੱਧ ਦਹੀਂ ਤਾਂ ਫਿਰ ਖਾਦਾ ਹੀ ਜਾਊਗਾ। ਫਿਰ ਹੁਣ ਕਾਹਦੇ ਵਾਸਤੇ ਕੰਮ ਕਰਦੇ ਆ, ਤੁਰੇ ਕਾਹਦੇ ਵਾਸਤੇ ਫਿਰਦੇ ਆ? ਦੁੱਧ ਦਹੀਂ ਵਾਸਤੇ ਤੁਰੇ ਫਿਰਦੇ ਆ। ਰੋਟੀ ਨਾ ਖਾਵਾਂਗੇ ਤਾਂ ਫਿਰ ਕੀ ਫਾਇਦਾ?
ਨਾ ਫਿਰ ਹੁਣ ਤੂੰ ਚਾਹ ਕਦੋਂ ਮੰਗਦਾ? ਆਥਣੇ ਦੁੱਧ ਕੱਢ ਕੇ ਲਿਆਏਗਾ, ਦੁੱਧ ਹੀ ਪੀ ਲਈ। ਚਾਹ ਨੂੰ ਬੰਨਿਆ ਹੋਇਆ ਇੱਥੇ ਬਾਰ-ਬਾਰ ਭਾਂਡੇ ਕਰ।
ਆਹੋ ਮੇਰੀ ਨਾ ਫਿਰ ਦੁੱਧ ਮੈਂ ਲੈ ਕੇ ਆਉਂਗਾ, ਫਿਰ ਦੁੱਧ ਮੈਂ ਹੀ ਪੀਊਂਗਾ। ਫਿਰ ਜਾਂ ਤਾਂ ਉਹ ਹੱਥ ਨਾਲ ਲਾਈ ਦੁੱਧ ਨੂੰ।
ਹੱਥ ਨਾ ਲਾਈ, ਮੈਂ ਕੰਮ ਨਹੀਂ ਕਰਦੀ, ਰੋਟੀ ਨਹੀਂ ਬਣਾਉਂਦੀ?
ਤੇ ਫਿਰ ਕੰਮ ਰੋਟੀ ਬਣਾ ਲਈ, ਜੇ ਮੈਂ ਕੱਪੜੇ ਆਪਦੇ ਧੋ ਲੂੰਗਾ ਫਿਰ ਮੈਂ ਰੋਟੀ ਵੀ ਆਪਦੀ ਬਣਾ ਲੂੰਗਾ।
ਜਦ ਆਪਦੀ ਆਪੇ ਬਣਾ ਲਈ, ਰੋਟੀ ਖਾ ਲਈ। ਆਪੇ ਬਣਾ ਲਓ। ਮੇਰੇ ਨਾਲ ਨਾ ਹੈਂਗੜੇ ਨਾ ਕਰ ਤੂੰ ਇੰਨਾ, ਤੀਵੀਆਂ ਵਾਂਗੂ ਲੜਨ ਲੱਗ ਜਾਣਾ ਬੈਠ ਕੇ ਮੇਰੇ ਕੋਲੇ।
ਫਿਰ ਹੁਣ ਕਰਾਂ ਕੀ, ਦੱਸ ਲੈ।
ਪਰਾਂ ਵਗ ਜਾ, ਜਾ ਕੋਈ ਕੰਮ ਧੰਦਾ ਕਰ ਲੈ। ਉਹ ਟੈਂਕੀ ਉਹ ਧੋਣ ਵਾਲੀ ਪਈ ਹੈਗੀ, ਕੱਲ ਦੀ ਲਾਹੀ ਪਈ, ਉੱਪਰੋਂ ਪਾਣੀ ਦਾ ਬਿਰਬਿਰ ਕਰਦੇ ਫਿਰਦੇ ਆ, ਉਹਨੂੰ ਧੋ ਦੇ ਫੂਕ ਕੇ ਤਾਂ ਹੱਥ ਟੰਗ ਦੇ ਉਹਨੂੰ।
ਆਹੋ ਬਸ ਇਸੇ ਕੰਮ ਜੋਗਾ ਰਹਿ ਗਿਆ। ਕੋਈ ਨਹੀਂ, ਕਰਦਾ ਮੈਂ ਬੇਬੇ ਨਾਲ ਗੱਲ।
ਕਰ ਲੈ ਬੇਬੇ, ਕਿ ਮੇਰੇ ਤੇ ਥਾਣੇਦਾਰ ਨਹੀਂ ਲੱਗੀ ਆ, ਮੈਂ ਨਹੀਂ ਡਰਦੀ ਕਿਸੇ ਤੋਂ। ਬੇਬੇ ਨਾਲ ਕਰਦਾ ਗੱਲ, ਉਹੀ ਜੀ ਬੇਬੇ ਆ ਵਿਹਲੜ, ਕੰਮ ਨਹੀਂ ਧੰਦਾ ਨਹੀਂ, ਦੋਨਾਂ ਨੂੰ ਦੁੱਖ ਦੇਣ ਨੂੰ ਚਿੰਬੜ ਰਹੇ ਨੇ।
ਐਵੇਂ ਬੋਲੀ ਜਾਊਗੀ ਸਾਰਾ ਦਿਨ ਬਿਨਾਂ ਗੱਲ ਤੋਂ। ਬੇਬੇ ਮੇਰੀ ਗੱਲ ਸੁਣ, ਜਦੋਂ ਮੈਂ ਤੈਨੂੰ ਚੰਗਾ ਭਲਾ ਤੜਕੇ ਕਹਿ ਕੇ ਗਿਆਗਾ, ਠੀਕ ਹੈ, ਵੀ ਮੇਰੇ ਕੱਪੜੇ ਧਵਾ ਦੀ, ਤੇ ਉਹਨੂੰ ਕੱਪੜੇ ਕਿਉਂ ਨਹੀਂ ਫੜਾਏ ਜਦੋਂ ਮਸ਼ੀਨ 'ਚ ਉਹਨੇ ਕੱਪੜੇ ਪਾਏ ਆਪਦੇ?
ਮੈਂ ਤਾਂ ਬਾੜੇ ਬਾਗੀ ਭਾਈ ਗੋਹਾ ਸਿੱਟਣ ਤੇ ਧੋਤੇ ਨਹੀਂ। ਜਦੋਂ ਮੈਂ ਆ ਕੇ ਪੁੱਛਿਆ, ਕਹਿੰਦੀ ਮੈਂ ਇੱਥੋਂ ਨਹੀਂ ਧੋਈ ਦੇ।
ਨਾ ਫਿਰ ਹੁਣ ਮੈਂ ਦੱਸ ਕੀ ਕਰਾਂ? ਦੋ ਤਾਂ ਸੂਟ ਆ ਜਿਹੜੇ ਪਾਉਣ ਵਾਲੇ ਆ, ਠੀਕ ਹੈ, ਇੱਕ ਹੁਣ ਆਹ ਪਾ ਲਿਆ ਤੇ ਇੱਕ ਉਹ ਹੁਣ ਮੈਂ ਕਰਾਂ ਕੀ, ਪਾਵਾਂ ਕੀ? ਹੱਥ ਨੇ ਹੁਣ ਡੰਗਰਾਂ ਦਾ ਕਰਨਾ, ਉੱਥੇ ਮੁੜਕੋ ਮੁੜਕੀ ਹੋ ਜਾਊਗਾ।
ਕੋਈ ਨਹੀਂ, ਤੇਰੇ ਲੀੜੇ ਮੈਂ ਧੋ ਦਿੰਨੀ ਆ। ਆਹ ਵੇਖ ਲੈ, ਆਹ ਸਮੋਸੇ ਬ੍ਰੈਡ ਮੰਗਾ ਮੰਗਾ ਖਾਦੇ ਆ। ਭਲੇ ਵੇਲੇ ਨੂੰ ਸਕੂਟਰੀ ਸਿਖਾਤੀ, ਲੈ ਕੇ ਸਕੂਟਰੀ ਟੱਪ ਜਾਂਦੀ ਆ। ਇਹ ਤਾਂ ਭਾਈ ਬਾਹਲੀ ਸਿਰ ਚੜੀ ਵੀ ਐ।
ਫਿਰ ਹੁਣ ਦੱਸ ਕੀ ਕਰਾਂ ਮੈਂ?
ਜੇ ਹੁਣ ਮੈਂ ਕਾਲੇ ਨੂੰ ਦੱਸਦੀ ਆ ਤਾਂ ਘਰੇ ਕਲੇਸ਼ ਪੈ ਜੂ, ਫਿਰ ਅਗਲਾ ਆਖੂ ਵੀ ਸਿਆਣੀ ਬਿਆਣੀ ਨੇ ਇਹਨੇ ਲੜਾਈ ਕਰਾਤੀ।
ਨਹੀਂ ਤੇ ਆਹ ਦੂਜੇ ਦਿਨ ਸਮਾਨ ਮੰਗਾ ਲੈਂਦੀ ਆ, ਖਾ ਲੈਂਦੀ ਆ। ਕਿਉਂ ਕੰਮ ਸਾਂਝੇ ਘਰੋਂ ਜਾਂਦੇ ਆ ਇਹ?
ਮੇਰੀ ਗੱਲ ਸੁਣ, ਜੇ ਤਾਂ ਰੋਟੀ ਪਕਾਉਂਦੀ ਐ ਤਾਂ ਫਿਰ ਮੈਂ ਚੱਕ ਲੂੰ ਛਾਬੇ ਚੋਂ। ਮੇਰੀ ਵਾਰੀ ਨਹੀਂ ਪਕਾਉਂਦੀ ਰੋਟੀਆਂ ਦੁਪਹਿਰੇ, ਤੇ ਆਹ ਮੰਗਾ ਕੇ ਆਪ ਖਾ ਕੇ ਤੇ ਪਰੇ ਪੈ ਜਾਂਦੀ ਜਾ ਕੇ।
ਐ ਨਹੀਂ ਫਿਰ ਬਈ ਚੱਲਦਾ।
ਚੰਗਾ ਏਸੀ ਛੱਡਿਆ, ਹੁਣ ਕਰੀਏ ਕੀ ਫਿਰ ਆਪਾਂ ਤਾਂ? ਮੇਰੀ ਗੱਲ ਸੁਣ ਲਾਡੀ, ਜਿੰਨਾ ਚਿਰ ਤੇਰਾ ਘਰ ਨਹੀਂ ਵੱਜਦਾ ਮੈਂ ਓਨਾ ਚਿਰ ਚੁੱਪ ਆ। ਜੇ ਤੇਰਾ ਘਰ ਵੱਜ ਗਿਆ ਨਾ, ਮੈਂ ਤਾਂ ਇਹਨੂੰ ਮੱਥੇ ਨਹੀਂ ਲਾਉਂਦੀ।
ਓਏ ਸਾਡੇ ਤਾਂ ਦੋਨਾਂ ਭਰਾਵਾਂ 'ਚ ਇੰਨੀ ਬਣਦੀ ਸੀ। ਉਹ ਤਾਂ ਤੜਕੇ ਡਿਊਟੀ ਤੇ ਜਾ ਵੜਦਾ, ਉਹਨੂੰ ਤਾਂ ਪਤਾ ਨਹੀਂ ਮਗਰ ਘਰੇ ਹੁੰਦਾ ਕੀ ਹੁੰਦਾ ਕੀ ਨਹੀਂ ਹੁੰਦਾ, ਠੀਕ ਹੈ। ਚੱਲ ਮੰਨਿਆ ਉਹ ਪੜ੍ਹਿਆ ਲਿਖਿਆ, ਨੌਕਰੀ ਮਿਲ ਗਈ। ਮੈਂ ਨਹੀਂ ਪੜ੍ਹਿਆ ਲਿਖਿਆ ਹੋਇਆ, ਮੈਂ ਕੰਮ ਵੀ ਕਰੀ ਜਾਂਦਾ, ਬਰੋਬਰ ਪੈਸੇ ਕਮਾਉਣਾ ਉਹਦੇ ਜਿੰਨੇ।
ਫਿਰ ਇੰਨਾ ਨਹੀਂ ਨਾ ਸੋਚਦੀ, ਜੇ ਇੰਨਾ ਸੋਚੇ ਫਿਰ ਗੱਲਾਂ ਕਾਹਦੀਆਂ? ਜੇ ਹੁਣ ਉਹਦੇ ਕੋਲੇ ਗੱਲ ਕਰਦੇ ਆ ਨਾ, ਫਿਰ ਉਹੀ ਗੱਲ ਉਹਦੇ ਮਨ 'ਚ ਵੀ ਜਾਊ ਵੀ ਖਾਨੀ ਇਹ ਬੋਲਦੇ ਹੋਣਗੇ। ਹੁਣ ਦੱਸੀਏ ਕੀ ਉਹਨੂੰ? ਉਹ ਤਾਂ ਆਪ ਅੱਕਿਆ ਥੱਕਿਆ ਆਉਂਦਾ, ਦੇਖ 7 ਵਜੇ ਘਰੇ ਵੜਦਾ ਉਹ।
ਫਿਰ ਗੱਲ ਤਾਂ ਕਰਨੀ ਪਊ ਇੱਕ ਨਾ ਇੱਕ ਦਿਨ। ਕਿੰਨਾ ਕੁ ਚਿਰ ਐਂ ਚੱਲੀ ਜਾਊਗਾ, ਕਿੰਨਾ ਕੁ ਚਿਰ ਸਾਂਝੇ ਘਰੋਂ ਖਰਚ ਹੋਈ ਜਾਂਦਾ ਸਾਰਾ ਕੁਝ।
ਖਰਚ ਤਾਂ ਹੋਣਾ ਹੀ ਹੈ, ਪੈਸੇ ਫੜ ਰੱਖ ਲੈਂਦੀ ਹੈ ਤਨਖਾਹ 'ਚੋਂ।
ਨਾ ਮੇਰੀ ਗੱਲ ਸੁਣ, ਕੱਪੜੇ ਮਸ਼ੀਨ ਤੇ ਧੋ ਲੈਂਦੀ ਆ ਉਹ, ਮੈਨੂੰ ਤਾਂ ਐਂ ਕਹਿ ਦਿੰਦੀ ਆ ਵੀ ਮੇਰੇ ਪੇਕਿਓਂ ਮਸ਼ੀਨ ਆਈ ਆ, ਮੈਂ ਲੈ ਕੇ ਆਈ ਆ, ਮੇਰੇ ਕੱਪੜੇ ਨਹੀਂ ਪਾਉਂਦੀ ਵਿੱਚ। ਕੀ ਗੱਲ, ਬਿਜਲੀ ਆਪਣੀ ਨਹੀਂ ਮੱਚਦੀ?
ਬਿਜਲੀ ਬਿੱਲ ਤਾਂ ਆਪਾਂ ਹੀ ਭਰਦੇ ਆ, ਬਿੱਲ ਕਿਹਨੇ ਭਰਨਾ ਹੋਰ?
ਪੈਸੇ ਆਪਾਂ ਨਹੀਂ ਦਿੰਦੇ ਬਿਜਲੀ ਦੇ? ਫਿਰ ਮਾੜੀ ਮੋਟੀ ਤੂੰ ਕਰੜੀ ਹੋਣਾ, ਐ ਥੋੜੀ ਹੁੰਦਾ, ਸੱਸਾਂ ਵਰਗੀ ਸੱਸ ਬਣ।
ਵੇ ਮੈਂ ਤਾਂ ਐਂ ਸੋਚਦੀ ਆ ਵੀ ਖਲਿਆਰਾ ਪੈ ਜੂ, ਖਿੱਲਰ ਜਾਂਗੇ ਅੱਡੋ ਅੱਡੀ ਇਹਦੇ ਮਗਰ ਲੱਗ ਕੇ, ਵੀ ਚੱਲ ਚੁੱਪ ਆ, ਜਿੰਨਾ ਚਿਰ ਮੇਰੇ ਨੈਣ ਪਰਾਂ ਤੁਰਦੇ ਆ ਮੈਂ ਕਰ ਦਿੰਦੀ ਆ। ਹੁਣ ਜੇ ਸ਼ਰਮ ਹੋ ਜੇ, ਆਹ ਲੱਕ ਮੇਰੇ ਮੂਹਰੇ ਸਿੱਟੇ, ਜਦੋਂ ਖਾ ਲੈਂਦੀ ਆ ਭਾਂਡੇ ਵੀ ਧੋ ਦੇ।
ਮਾੜਾ ਜਿਹਾ ਫੋਨ ਕਰ ਦੇ ਤੇ ਡੈਡੀ ਡੂਡੀ ਨੂੰ ਜਾਂ ਇਹਦੀ ਮਾਂ ਨੂੰ ਫੋਨ ਕਰ ਦੇ ਵੀ ਭਾਈ ਇਹ ਤਾਂ ਐਂ ਤੰਗ ਕਰਦੀ ਆ, ਬਾਅਦ ਚ ਨਾ ਕਿਹੋ ਵੀ ਕਲੇਸ਼ ਵੱਧ ਗਿਆ।
ਆਉਣ ਵਾਲੀ ਹੈ ਇਹਦੀ ਮਾਂ, ਜਿੱਦੇ ਆਈ ਮੈਂ ਗੱਲ ਕਰੂੰਗੀ, ਕੋਈ ਨੀ। ਮੈਂ ਉਹਨੂੰ ਆਖੂੰਗੀ ਭਾਈ ਇਹਨੂੰ ਕੋਈ ਮੱਤ ਦਿਓ, ਫੇਰ ਕਹੋਗੇ ਵੀ ਸਾਡੀ ਨੂੰ ਮੰਦਾ ਚੰਗਾ ਬੋਲਦੇ ਆ।
ਚੰਗਾ ਫੋਨ ਲੈ ਕੇ ਦੇਤਾ, ਠੀਕ ਹੈ, ਚੰਗੀ ਸਕੂਟਰੀ ਸਿਖਾਤੀ, ਜੋ ਜੀ ਕਰਦਾ ਚੱਕ ਕੇ ਜਾ ਵੜਦੀ ਆ, ਜੋ ਜੀ ਕਰਦਾ ਕਦੇ ਕਿਸੇ ਨੂੰ ਲਾ ਲਿਆ ਫੋਨ, ਕਦੇ ਫੋਨ ਚ ਉਂਗਲਾਂ ਜਿਹੀਆਂ ਮਾਰੀ ਜਾਂਦੀ ਆ, ਦੋ ਦੋ ਘੰਟੇ ਟਾਈਮ ਪਾਸ ਕਰੀ ਜਾਂਦੀ ਆ, ਕੀ ਫਾਇਦਾ?
ਉਹ ਤਾਂ ਕਹਿੰਦੀ, ਮੈਂ ਆਖਿਆ ਇੱਕ ਦਿਨ, ਕਹਿੰਦੀ ਮੇਰੀਆਂ ਤਾਂ ਸਹੇਲੀਆਂ ਨਾਲ ਗੱਲਾਂ ਕਰਦੀ ਆ ਮੈਂ। ਵੀ ਸਹੇਲੀਆਂ ਹੁਣ ਇੱਥੇ ਕਿਹੜਾ ਛੱਡ ਦੇ, ਪੇਕੀ ਹੁੰਦੀਆਂ ਸਹੇਲੀਆਂ, ਹੁਣ ਸਹੁਰਿਆਂ ਦੇ ਇੱਕ ਤਾਂ ਨਹੀਂ ਸਹੇਲੀਆਂ ਪੁੱਗਦੀਆਂ ਹੁੰਦੀਆਂ। ਇਹ ਤਾਂ ਉਹੀ ਗੱਲ ਲਾਡੀ, ਆਪਾਂ ਨੂੰ ਦੱਸਿਆ ਤਾਂ ਕੀ ਸੀਗਾ ਵਿਚੋਲੇ ਨੇ ਹੈ ਵੀ ਸਾਊ ਆ ਕੁੜੀ ਭਾਈ, ਸਾਰਾ ਘਰ ਦਾ ਕੰਮ ਕਰਿਆ ਕਰੂ, ਪਰ ਇਹ ਤਾਂ ਨੌਕਰੀ ਦੇਖ ਕੇ ਭਰਗਲ ਗਈ ਹੈ।
ਐਂ ਸੀਗਾ। ਮੈਨੂੰ ਤਾਂ ਆਪ ਐਂ ਲੱਗਦਾ।
ਵੀ ਦਾ ਭਾਂਡਾ ਸੀ ਛੋਟਾ ਤੇ ਦਾਣੇ ਬਾਹਲੇ ਪੈ ਗਏ ਹੈ, ਹੁਣ ਇਹ ਤਾਂ ਲੱਛਣ ਕਰਦੀ ਐ।
ਨਾ 2 ਮਹੀਨੇ ਤਾਂ ਐ ਰਹੀ ਵੀ ਮੇਰੇ ਵਰਗੀ ਕੋਈ ਕੁੜੀ ਨਹੀਂ ਹੈਗੀ, ਮੇਰੇ ਵਰਗੀ ਤਾਂ ਜਿਵੇਂ ਸਮਝੋ ਬਾਹਰ ਹੋ ਗਿਆ ਲੈ, ਇੱਕੋ ਦਮ ਹੀ ਬਦਲ ਗਈ ਲੈ।
ਮੈਨੂੰ ਕਹਿੰਦੀ ਆ ਕਿ ਤੂੰ ਤਾਂ ਗੇੜੇ ਲਾਉਂਦੀ ਫਿਰਦੀ ਆ, ਲੈ ਮੈਂ 15 ਬੱਠਲ ਗੋਹੇ ਦੇ ਸੁੱਟ ਕੇ ਆਈ ਆ। ਲੈ ਕੀ ਕਹਾਂ
ਉਹ ਮੈਨੂੰ ਗਿਣਦੀ ਨਹੀਂ, ਮੈਨੂੰ ਕਹਿੰਦੀ ਹੱਥ ਨੇ ਦੁੱਧ ਦਾ ਕੌਲਾ ਭਰ ਲੈਣਾ, ਦਹੀਂ ਭਰ ਲੈਣਾ। ਕਿਉਂ ਵੀ ਕਰਨਾ, ਡੰਗਰਾਂ ਦਾ ਵੀ ਕਰਦਾ ਮੈਂ ਹੀ ਆ ਤੇ ਮੈਂ ਦੁੱਧ ਨਾ ਪੀਵਾਂ, ਹੋਰ ਕੌਣ ਪੀਊਗਾ?
ਫਿਰ ਕੀ ਕਰੀਏ ਭਾਈ? ਚੱਲ ਕੋਈ ਨਹੀਂ, ਆਪਾਂ ਕਰਾਂਗੇ ਕਾਲੇ ਨਾਲ ਗੱਲ। ਚੰਗਾ।
ਖਾਣ ਪੀਣ ਦੀ ਨਿਗਾਹ ਟਿਕਾ ਰੱਖੀ ਆ, ਆਪਾਂ ਨਹੀਂ ਕਹਿੰਦੇ ਇਹਨੂੰ ਲੈ।
ਮੈਂ ਕਹੇ ਧੋ ਦੂੰ ਚੱਲ ਤੇਰੇ ਲੀੜੇ, ਕੋਈ ਨੀ, ਤੂੰ ਐਵੇਂ ਨਾ ਬਲੱਡ ਵਧਾ, ਇਹ ਤਾਂ ਵਜ੍ਹਾ ਹੀ ਇਹੋ ਜੀ ਆ। ਹੁਣ ਆਪ ਚਾਰ ਭਾਂਡੇ ਧੋ ਕੇ ਤੂੰ ਕੋਈ ਨੀ ਉੱਥੇ ਪੱਖਾ ਲਾ ਕੇ ਪੈ ਜਾ, ਮੈਂ ਤੈਨੂੰ ਚਾਹ ਚੂਹ ਦੀ ਘੁੱਟ ਕਰਕੇ ਦਿੰਦੀ ਆ, ਫੇਰ ਪਾ ਲਈ ਨੀਰਾ ਨੂਰਾ।
ਕਰ ਦੇ। ਚਾਹ ਮੈਂ ਕਿਹਾ 5 ਵੱਜ ਗਏ, ਠੀਕ ਹੈ, ਚਾਹ ਪੀਣੀ ਆ, ਚਾਹ ਹੈਗੀ ਆ ਤਾਂ ਮੈਂ ਕਿਹਾ ਦੋ ਵਾਲੀ ਚਾਹ ਮੈਂ ਨਹੀਂ ਪੀਤੀ, ਘਰੇ ਆ ਕੇ ਖੇਤ ਸੀਗਾ, ਟਾਈਮ ਨਹੀਂ ਲੱਗਿਆ।
ਇਹ ਤਾਂ ਬਾਈ ਕੇਰਾਂ ਹੀ ਬਣਾਉਂਦੀ ਆ ਚਾਹ, ਦਿਨੇ ਬਣਾਉਂਦੀ ਨਹੀਂ।
ਇਹਦਾ ਹੱਕ ਨਹੀਂ ਬਣਦਾ ਵੀ ਇੱਥੇ ਕਿਸੇ ਨੂੰ ਭੇਜ ਦੇ, ਉੱਥੇ ਦੇ ਕੇ ਚਾਹ ਮੈਨੂੰ ਫੜਾਇਆ ਆਵੇ ਖੇਤ 'ਚ।
ਆ ਉੱਥੇ ਭਾਲਦਾ ਚਾਹਾਂ ਡੋਲੂ, ਇਹ ਤਾਂ ਘਰੇ ਨਹੀਂ ਬਣਾਉਂਦੀ ਟਾਈਮ ਸਿਰ।
ਮੈਨੂੰ ਕਹਿੰਦੀ ਹੈ ਨਹੀਂ, ਮੈਂ ਤਾਂ ਉਹ 'ਚ ਪਾਤੀ, ਦਾਣੇ ਵਾਲੇ 'ਚ ਪਾਤੀ, ਲੈ ਦੱਸ।
ਕੋਈ ਨਹੀਂ, ਦਾਣੇ ਵਾਲੀ ਤਾਂ ਪਾਉਣੀ ਆ, ਜਦੋਂ ਫੜਾਏਂਗੀ ਨਾ ਕਿਸੇ ਨੂੰ ਫਿਰ ਉਹ ਤਾਂ ਖਰਾਬ ਹੀ ਹੋਊ ਪਈ।
ਮੂੰਹ 'ਚ ਨਾ ਪੈ ਜੇ ਕਿਸੇ ਦੇ ਬਸ।
ਆ ਕੇ ਮੈਨੂੰ ਤੂੰ ਵੀ ਭਾਂਡੇ ਧੋ ਲੈ, ਉੱਥੇ ਆਪ ਨੂੰ ਤਾਂ ਧੁੱਪ ਲੱਗਦੀ ਐ, ਆ ਇੱਥੇ ਆਣ ਕੇ ਮੈਂ ਤਾਂ ਨਿੰਮ ਥੱਲੇ ਬਹਿ ਗਈ ਧੋਣ, ਲੱਕ ਤੱਕ ਹੁਣ ਆ ਸੁੱਕੇ ਪਏ ਆ, ਲੈ ਵੇਖ ਲੈ।
ਬਸ ਠੀਕ ਹੈ, ਵਧੀਆ ਗੱਲ ਹੈ, ਕਰੀ ਜਾ, ਉਹਦਾ ਪਾਣੀ ਵਾਰ ਕੇ ਪੀ ਲਿਆ, ਦੇਖਿਆ ਵੀ ਨਹੀਂ।
ਬਹੁਤ ਪਾਏ ਆ ਭਾਈ। ਹਾਂ, ਪੀ ਲਿਆ। ਦੇਖਿਆ ਕੀ ਨਹੀਂ, ਮੈਂ ਤਾਂ ਐਵੇਂ ਵਿਸ਼ਵਾਸ ਕਰਿਆ, ਬਸ ਡੁੱਬ ਗਏ। ਅੱਗੇ ਬਾਹਲਾ ਸਿਆਣਾ ਕਾਂ ਹੁੰਦਾ, ਉਹ ਗੱਲ ਆ ਆਪਣੀ ਤਾਂ।
ਚੱਲ ਚੰਗਾ, ਹੁਣ ਉਧਰੋਂ ਖੋਲੇ ਭੁੱਖੇ ਖੜੇ, ਉਹਨਾਂ ਨੂੰ ਪਾਇਆ ਮੈਂ ਕੁਛ ਨਾ ਕੁਛ।
ਚੱਲ ਮੈਂ ਦੋ ਭਾਂਡੇ ਧੋ ਕੇ ਕਰਦੀ ਆ ਚਾਹ ਦੀ ਘੁੱਟ, ਚੰਗਾ ਤੂੰ।
ਕੱਪੜੇ ਧੋਦੀ ਹੁਣ ਕੀ ਆ, ਸੁੱਕ ਜਾਣ ਮਸ਼ੀਨ 'ਚ, ਮਜੇ ਦਿੰਦੀ ਆ ਇਜਾਜ਼ਤ ਤਾਂ ਮਸ਼ੀਨ 'ਚ ਗੇੜਾ ਦਵਾ ਦੀ, ਸੁੱਕ ਜਾਣਗੇ ਉੱਥੇ।
ਕੋਈ ਨਹੀਂ, ਕੋਈ ਨਹੀਂ, ਧੋ ਦੂੰ ਮੈਂ, ਨਾ ਤਾਂ ਹੱਥਾਂ ਦੇ ਧੋ ਦੂੰ, ਸੁੱਕ ਜਾਣਗੇ। ਹੁਣ ਤਾਂ ਧੁੱਪ ਹੀ ਆ ਬਥੇਰੀ, ਦਿਨ ਚ ਸੁੱਕ ਜਾਂਦੇ ਆ। ਤੂੰ ਨੀਰਾ ਪਾਇਆ ਕਰ, ਤੇਰੇ ਆਉਂਦੇ ਨੂੰ ਮੈਂ ਚਾਹ ਕਰਕੇ ਰੱਖਦੀ ਆ ਫਿਰ। ਬੜਾ ਦੁੱਖ ਦਿੱਤਾ ਕੁੜੇ ਨੇ ਤਾਂ ਕਿਸੇ ਲੋਟ ਹੀ ਨਹੀਂ ਲੋਟ ਆਉਂਦੀ। ਹੁਣ ਅਗੇ ਬੰਦੇ ਹੀ ਭੈੜੇ ਲੱਗਣ ਲੱਗ ਗਏ, ਚਾਹ ਪਾਣੀ ਨਹੀਂ ਮਿਲਦਾ ਇਹਨਾਂ ਨੂੰ ਹੈ। ਵੀ ਜਦੋਂ ਅਸੀਂ ਕਮਾਈ ਕਰਦੇ ਆ, ਤੂੰ ਰੋਟੀ ਪਾਣੀ ਤਾਂ ਸਾਨੂੰ ਦੇ ਹੀ ਸਕਦੀ ਐ। ਆ ਦੇਖੀ ਜਾਂਦੀ ਆ ਮੈਂ ਵੀ ਨਾ ਟਪਾਏ ਪਸ਼ੂ ਜੇ ਇਹਨੂੰ ਖਵਾਉਣੀ ਆ ਦਈਆਂ ਫਿਰ, ਜਦੋਂ ਸਾਡੇ ਵਾਸਤੇ ਕੁਝ ਹੈ ਨਹੀਂ, ਖਾਣੇ ਨੂੰ ਵੀ ਨਹੀਂ ਦਿੰਦੀ ਮੈਂ।
ਉਹ ਛੱਡ ਦਿਆ ਕਰ ਖੜਾ, ਨਿਕਲਿਆ ਆਇਆ ਕਰੇ ਚੋ ਕਿਸੇ ਵੇਲੇ। ਮੈਂ ਨਹਾ ਕੇ ਵੀ ਆ ਗਿਆ, ਕੋਈ ਚਾਹ ਦੀ ਘੁੱਟ ਤਾਂ ਕਰ ਲਿਆ ਹੁੰਦਾ, ਥੱਕਿਆ ਅੱਕਿਆ ਆਉਂਦਾ।
ਹੁਣ ਤਾਂ ਮੈਨੂੰ ਐ ਸੀ ਵੀ ਤੁਸੀਂ ਚੱਲ ਨਹਾਉਣ ਲੱਗ ਰਹੇ, ਤੁਹਾਡੇ ਐ ਤੋਂ ਬਣਾ ਲਓ। ਨਾਲੇ ਨਾ ਮੈਂ ਫੋਨ ਹੁਣ ਚੱਕਿਆ, 2 ਮਿੰਟ ਹੋਏ ਨੇ, ਹੁਣ ਤਾਂ ਵਿਹਲੀ ਹੋਈ ਆ। ਸਾਰਾ ਦਿਨ ਤਾਂ ਕੰਮ ਨਹੀਂ ਨਿਬੜਦੇ ਹੈਗੇ।
ਹੋਰ ਕੰਮ ਤਾਂ ਭਾਈ ਕਾ ਲਾਣਾ ਮੈਨੂੰ ਲੱਗਦਾ, ਚਾਰ ਤਾਂ ਕੱਪੜੇ ਹੁੰਦੇ ਆ, ਦੋ ਭਾਂਡੇ ਹੁੰਦੇ ਆ।
ਭਾਈ ਹਾਂ, ਤੁਹਾਡੇ ਕੋਲ ਤਾਂ ਚਾਰ ਕੱਪੜੇ ਦੋ ਭਾਂਡੇ ਨੇ। ਸਾਰਾ ਦਿਨ ਨਾ ਦੇਖ ਲਓ, ਮੇਰੀ ਗੱਲ ਸੁਣ ਲਓ, ਇੱਕ ਨਾਲ ਮੈਂ ਗੱਲ ਕਰਨੀ ਸੀ ਵੀ ਆਪਣੇ ਹਨਾ ਵੀ ਕੰਮ ਹੋਇਆ ਪਿਆ ਜ਼ਿਆਦਾ, ਜਾਂ ਤਾਂ ਇੱਕ ਕੰਮ ਵਾਲਾ ਬੰਦਾ ਰੱਖ ਲਓ ਜਾਂ ਬੁੜੀ ਨੂੰ ਬੁਲਾ ਲਓ, ਕੋਈ ਰੱਖ ਲਓ। ਪਤਾ ਕੀ ਹੈ, ਨਾਲ ਤਾਂ ਇਕੱਲਾ ਲਾਡੀ ਔਖਾ ਹੁੰਦਾ, ਸਾਰਾ ਡੰਗਰ ਪਸ਼ੂਆਂ ਦਾ ਹੋਇਆ ਪਿਆ ਤੇ ਫਿਰ ਇੱਧਰ ਵੀ ਆ ਕੇ ਉਹ ਕਰਾਉਂਦਾ ਵਿਚਾਰਾ ਮੇਰੇ ਨਾਲ।
ਉਹ ਯਾਰ ਕੀ ਕਰਾਉਣਾ ਕਿਸੇ ਤੋਂ, ਐਵੇਂ ਇੱਥੇ ਵਾਧੂ ਦਾ ਰੋਡਾ ਲੱਗ ਜਾਂਦਾ ਅਗਲਾ ਪੈਸੇ ਲੈਣ ਨੂੰ। ਜਿੱਦੇ ਛੁੱਟੀ ਹੁੰਦੀ ਆ ਕੋਈ ਮਾੜਾ ਮੋਟਾ ਮੈਂ ਕਰਾ ਦਿੰਦਾ ਨਾਲ, ਇੰਨਾ ਕਿੰਨਾ ਕਹੋ ਆ।
ਪਤਾ ਕੀ ਆ, ਨਾਲ ਤਾਂ ਸਾਰਾ ਲਾਡੀ ਕਰਦਾ ਗਾ, ਖੇਤ ਜਾਂਦਾ, ਫਿਰ ਡੰਗਰਾਂ ਨੂੰ ਸਾਂਭਦਾ, ਫਿਰ ਉਹ ਸੁਣਾਵੇ ਸੁਣਾਉਂਦਾ ਰਹਿੰਦਾ, ਮੈਂ ਇਕੱਲਾ ਕੰਮ ਕਰਦਾ।
ਚੱਲ ਕੋਈ ਨਹੀਂ, ਦੇਖਦੇ ਆ ਫਿਰ, ਕਰ ਲੈਣਾ ਮੈਂ ਗੱਲ, ਕੀ ਕਹਿੰਦੇ ਆ।
ਹਾਂ, ਇੱਕ ਜਾਂ ਉਹ ਬੁੜੀ ਪੁੱਛ ਲਿਓ। ਪਤਾ ਕੀ ਆ, ਜਦੋਂ ਮੈਂ ਰੋਟੀ ਰੂਟੀ ਲੈ ਕੇ ਜਾਂਦੀ ਹਾਂ, ਉੱਧਰ ਜਾਂਦੀ ਹਾਂ, ਧੁੱਪੇ ਧੁੱਪੇ ਮੈਂ ਮੱਚ ਜਾਂਦੀ ਹਾਂ, ਅਗਲੀ ਫੜਾਇਆ ਕਰੋ ਰੋਟੀ ਪਾਣੀ, ਨਾਲੇ ਰੋਟੀ ਪਾਣੀ ਦਾ ਸੁੱਖ ਹੋ ਜਾਊਗਾ।
ਚੱਲ ਕੋਈ ਨਹੀਂ, ਦੇਖਦੇ ਆ ਫਿਰ।
ਹਨਾ?
ਕਰਦੇ ਆ ਗੱਲ।
ਮੈਂ ਚੱਲ ਚਾਹ ਬਣਾ ਕੇ ਲਿਆਉਣੀ ਆ, ਤੁਸੀਂ ਗੱਲ ਕਰ ਲਿਓ ਲਾਡੀ ਨਾਲ, ਪੁੱਛ ਲਿਓ ਉਹਨੂੰ।
ਆਹੋ, ਚੱਲ ਕੋਈ ਨਹੀਂ। ਪਤਾ ਨਹੀਂ ਕੀ ਠੁੰਗਾ ਮਾਰੀ ਜਾਂਦੀ ਐ ਇਹ ਵੀ ਇਹਦੇ 'ਚ।
ਮੈਂ ਇੱਕ ਗੱਲ ਹੋਰ ਕਹਿੰਦੀ ਸੀ ਜੀ, ਮੈਂ ਦੋ ਸਕੀਮਾਂ ਦੀ, ਇੱਕ ਤਾਂ ਤੁਹਾਨੂੰ ਦੱਸ ਗਈ ਤੇ ਇੱਕ ਰਹਿ ਗਈ। ਮੈਂ ਇਹ ਕਹਿੰਦੀ ਆ ਵੀ ਤੁਸੀਂ ਦੇਖ ਲਓ, ਕੰਮ ਤੇ ਜਾਂਦੇ ਔਖੇ ਹੁੰਦੇ ਹੋ, ਤੜਕੇ ਜਾਂਦੇ ਹੋ, ਭੱਜਦੇ ਹੋ, ਸ਼ਾਮ ਨੂੰ ਫੇਰ ਆਉਂਦੇ ਹੋ। ਮੈਂ ਕਹਿੰਦੀ ਹਾਂ ਵੀ ਜੇ ਆਪਾਂ ਸ਼ਹਿਰ ਰਹਿਣ ਲੱਗ ਜਾਈਏ।
ਉਧਰੇ ਦਿਮਾਗ ਨੂੰ ਕੀ ਹੋਇਆ ਯਾਰ, ਸ਼ਹਿਰ 'ਚ ਕਿਵੇਂ ਲੋਟ ਆਊਗਾ? ਖਰਚਾ ਪਤਾ ਕਿੰਨਾ ਹੋ ਜਾਂਦਾ, ਕੁੱਲ ਚੀਜ਼ ਮੁੱਲ ਦੀ ਹੋ ਜਾਂਦੀ ਆ।
ਖਰਚੇ ਨੂੰ ਕੀ ਹੈ ਜੀ, ਕੁਛ ਨਹੀਂ ਹੈਗਾ ਮੁੱਲ, ਤੁਸੀਂ ਤਾਂ ਉਵੇਂ ਕਰੀ ਜਾਂਦੇ ਹੋ। ਨਾਲੇ ਮੇਰੀ ਗੱਲ ਸੁਣ ਲਓ, ਇੱਥੇ ਮੈਂ ਵਿਹਲੀ ਬੈਠੀ ਰਹਿਣੀ ਹੈਗੀ ਹੈ, ਦੁਪਹਿਰੇ ਮੈਂ ਵਿਹਲੀ ਹੋ ਜਾਣੀ, ਉੱਥੇ ਕੋਈ ਆਪਦਾ ਕੰਮ ਚਲਾ ਲਾਂਗੇ, ਬੁਟੀਕ ਪਾ ਲਾਂਗੇ ਕਾਸੇ ਦੀ।
ਉਹ ਮੇਰੀ ਗੱਲ ਸੁਣ, ਇੱਥੇ ਖੁੱਲਾ ਖਾਣੇ ਪੀਣੇ ਆ, ਪਿੰਡ ਵਰਗੀ ਸਰਦਾਰੀ ਕਿੱਥੇ ਆ ਯਾਰ?
ਫਿਰ ਉਹੀ ਤਾਂ ਕਹਿੰਦੀ ਆ ਮੈਂ, ਮੰਮੀ ਯਾਰ ਲਾਡੀ ਉਰੇ ਰਹਿ ਜਾ ਕਰਨਗੇ, ਮੰਮੀ ਨੂੰ ਕਹਿ ਦਿਆ ਕਰਾਂਗੇ ਆਪਾਂ ਨੂੰ ਦੁੱਧ ਉੱਥੇ ਫੜਾਇਆ ਕਰੋ।
ਉਹ ਯਾਰ ਐ ਲੋਟ ਹੀ ਨਹੀਂ ਆਉਣਾ ਹੁਣ ਇਹਨਾਂ ਇਹ ਵੀ ਯਾਰ, ਕਿਹਦੇ ਸਹਾਰੇ ਛੱਡ ਕੇ ਜਾਵਾਂਗੇ?
ਲੈ ਲਾਡੀ ਹੈ ਤਾਂ ਹੈਗਾ ਮੰਮੀ ਕੋਲੇ, ਮੰਮੀ ਨੂੰ ਇਕੱਲੇ ਨੂੰ ਕੀ ਹੁੰਦਾਗਾ?
ਚੱਲ ਕੋਈ ਨਹੀਂ, ਕਰ ਲਾਂਗੇ ਫਿਰ, ਇਹ ਕੀ ਕਹਿੰਦੇ ਆ, ਇਹਨਾਂ ਨੂੰ ਵੀ ਤਾਂ ਪੁੱਛਣਾ ਹੀ ਪਊਗਾ।
ਜਦੋਂ ਤੁਸੀਂ ਮੈਂ ਮੰਮੀ ਨਾਲ ਗੱਲ ਕਰੀ ਸੀ, ਮੰਮੀ ਤਾਂ ਕਹਿੰਦੀ ਤੁਹਾਡੀ ਮਰਜ਼ੀ ਆ ਭਾਈ, ਜਿਵੇਂ ਤੁਹਾਡਾ ਦਿਲ ਕਰਦਾ ਉਵੇਂ ਕਰ ਲਓ।
ਅੱਛਾ।
ਤੇ ਮੰਮੀ ਨੇ ਤਾਂ ਹਾਂ ਕਰਤੀ, ਤਾਂ ਹੀ ਮੈਂ ਤੁਹਾਨੂੰ ਪੁੱਛਿਆ ਨਹੀਂ, ਮੈਂ ਕਾਹਨੂੰ ਪੁੱਛਦੀ ਜੇ ਮੰਮੀ ਜਵਾਬ ਦੇ ਦਿੰਦੀ। ਮੈਂ ਇਹੀ ਕਹਿੰਦੀ ਆ ਵੀ ਆਪਾਂ ਉੱਥੇ ਰਹਿ ਲਾਂਗੇ, ਆਪੇ ਉਰੇ ਲਾਡੀ ਔਰ ਮੰਮੀ ਉਰੇ ਰਹੀ ਜਾਣਗੇ।
ਉਹ ਯਾਰ ਮੈਂ ਤਾਂ ਐਂ ਕਹਿੰਦਾ ਵੀ ਖਰਚਾ ਵਾਲਾ ਹੋ ਜਾਂਦਾ। ਚੱਲ ਜੇ ਤੇਰੇ ਜਿਵੇਂ ਤੇਰੀ ਮਰਜ਼ੀ ਆ, ਚੱਲ ਮੈਂ ਕਰ ਲੂੰ ਗੱਲ ਬੇਬੇ ਨਾਲ ਵੀ ਤੇ ਲਾਡੀ ਨਾਲ ਵੀ, ਜੇ ਉਹਨਾਂ ਨੇ ਕਹਿਤਾ ਫਿਰ ਆਪਾਂ ਚੱਲ ਵੜਾਂਗੇ ਫਿਰ, ਹੋਰ ਕੀ ਆ।
ਹਾਂ।
ਐਂ ਤਾਂ ਹੈਗਾ ਖੈਰ ਉਹਨੇ ਦਾ ਹੀ ਤੇਲ ਪਾਣੀ ਮੱਚ ਜਾਂਦਾ ਸ਼ਹਿਰ 'ਚ ਜਾਂਦੇ ਜਾਂਦਿਆਂ ਦਾ, ਉਹੀ ਉੱਥੇ ਆਪਦਾ ਲੈ ਕੇ ਵਧੀਆ ਹੋ ਜੂ।
ਉਹ ਹੁਣ ਨਾਲੇ ਜਿਹੜੇ 2 ਘੰਟੇ ਤੁਹਾਡੇ ਰਸਤੇ ਚ ਆਉਣ ਚ ਲੱਗਦੇ ਨੇ, ਤੁਸੀਂ ਬਿਨ ਝੱਟ ਰੈਸਟ ਕਰ ਲਿਆ ਕਰੋਗੇ, ਜ਼ਰੂਰੀ ਥੋੜੂ ਐਡੀ ਦੂਰ ਭਕਾਈ ਕਰਦੇ ਆਉਣੇ ਜਾਂਦੇ ਹੋ।
ਆਹੋ, ਚੱਲ ਕੋਈ ਨਹੀਂ, ਦੇਖਦੇ ਆਂ ਫਿਰ, ਕਰਦੇ ਆਂ ਗੱਲ।
ਹਾਂ ਚਲੋ ਤੁਸੀਂ ਕਰ ਲਓ ਆਰਾਮ, ਮੈਂ ਰੋਟੀ ਟੁੱਕ ਦਾ ਕਰ ਲਾਂ।
ਆ ਗਿਆ ਬਈ?
ਹਾਂ ਯਾਰ, ਕਿਵੇਂ ਲਾਡੀ?
ਠੀਕ ਹੈ ਬਸ।
ਕੀ ਕਰਿਆ ਆ?
ਕੁਛ ਨਹੀਂ, ਬਸ ਪਸ਼ੂਆਂ ਨੂੰ ਬੰਨ ਕੇ ਆਇਆ ਅੰਦਰ, ਹੋਰ ਕੀ ਕਰਨਾ।
ਇਸ ਵੇਲੇ ਨਿਬੜਿਆ ਪਸ਼ੂਆਂ ਦਾ ਅੱਜ?
ਹੋਰ ਬਈ ਯਾਰ ਲੇਟ ਹੋ ਗਿਆ ਅੱਜ। ਇੱਕ ਵਾਰ ਘਰੇ ਆਇਆ ਸੀ ਨਹਾਉਣ ਵੇਲੇ, ਉਦੋਂ ਕੱਪੜੇ ਨਹੀਂ ਧੋਤੇ ਮਿਲੇ। ਬਸ ਠੀਕ ਹੈ, ਐਂ ਜਾ ਵੜਿਆ ਫਿਰ, ਨਾ ਚਾਹ ਪਾਣੀ ਮਿਲਿਆ ਯਾਰ।
ਕਿਉਂ, ਕੱਪੜੇ ਧੋਣ ਨੂੰ ਅੱਜ ਕਿਵੇਂ ਧੋਤੇ ਨਹੀਂ ਇਹਨਾਂ ਨੇ?
ਕੱਪੜਿਆਂ ਧੋਤੇ ਆ, ਉਹ ਦੇਖ ਲੈ ਤੇਰੇ ਸਾਹਮਣੇ ਤਣੀ ਬੰਨੀ ਪਈ ਐ, ਭਰੀ ਪਈ ਐ ਸਾਰੀ। ਮੇਰੇ ਕੱਪੜੇ ਯਾਰ, ਮੇਰੇ ਕੱਪੜੇ ਨਹੀਂ ਧੋਤੇ ਬਈ, ਮੈਂ ਦੱਸ ਕੀ ਕਰਾਂ।
ਤੇ ਫਿਰ ਉੱਥੋਂ ਪਾ ਲੈਂਦਾ ਕੋਈ ਚੱਕ ਕੇ। ਉਹ ਯਾਰ ਐ ਤੇਰੇ ਕਿਉਂ ਨਹੀਂ ਧੋਤੇ? ਲੈ ਤੇਰੇ ਨਾਲ ਕੋਈ ਵੰਡਿਆ ਹੋਇਆ ਯਾਰ ਜਾਂ ਤੇਰੇ ਨਾਲ ਕੋਈ ਫਰਕ ਆ? ਉਹ ਰਹਿ ਗਏ ਹੋਣਗੇ ਕਿਤੇ ਧੋਣ ਵਾਲੇ।
ਰਹਿ ਕਾਹਨੂੰ ਗਏ ਬਈ, ਤੈਨੂੰ ਨਹੀਂ ਪਤਾ, ਘਰੇ ਹੀ ਚੱਲੀ ਜਾਂਦਾ, ਤੂੰ ਤਾਂ ਤੜਕੇ ਜਾ ਵੜਦਾ। ਹੁਣ ਤੈਨੂੰ ਮੈਂ ਕੀ ਦੱਸਾਂ, ਦੱਸਦਾ ਵੀ ਭੈੜਾ ਲੱਗਦਾ।
ਲੈ ਘਰੇ ਚੱਲਣ ਨੂੰ ਕੀ ਗੱਲ ਕੀ ਆ, ਮੈਨੂੰ ਖੁੱਲ ਕੇ ਦੱਸ ਨਾ।
ਤਾਂ ਚਾਹ ਮੰਗ ਲੈ ਬਈ, ਚਾਹ ਨਹੀਂ ਮਿਲਦੀ।
ਆ ਲੈ ਚਾਹ।
ਲਵਪ੍ਰੀਤ ਕਿੱਥੇ ਆ ਬੇਬੇ, ਤੂੰ ਚੱਕੀ ਫਿਰਦੀ ਆ?
ਆ ਇੱਧਰ ਨੂੰ ਹੋ ਮਾੜਾ ਜਿਹਾ। ਲਵਪ੍ਰੀਤ ਤਾਂ ਇੱਥੇ ਹੀ ਹੋਊਗੀ। ਅਸੀਂ ਤਾਂ ਭਾਈ ਕਲੇਸ਼ ਦੇ ਮਾਰੇ ਨੀ ਤੇਰੇ ਕੋਲ ਗੱਲ ਕਰਦੇ। ਨਾ ਤਾਂ ਸਾਡਾ ਮਾਂ ਮੇਰੇ ਤਾਂ ਧੋਤੇ ਸੱਚ ਅੱਜ, ਇਹਦੇ ਕੱਪੜੇ ਨਹੀਂ ਧੋਂਦੀ, ਕਹਿੰਦੀ ਆਪੇ ਧੋ ਲਿਆ ਕਰ।
ਕਿਉਂ?
ਨਾ ਮਸ਼ੀਨ ਨੂੰ ਹੱਥ ਲਾਉਣ ਦਿੰਦੀ ਆ ਕਿ ਮੇਰੀ ਪੇਕਿਆਂ ਤੋਂ ਆਈ ਆ।
ਹਾਂ,
ਬਈ ਇਹ ਤਾਂ ਗਲਤ ਗੱਲ ਆ, ਬੇਬੇ ਨੂੰ ਵੀ ਨੀ ਧੋਣ ਦਿੰਦੀ, ਆਪ ਨਹੀਂ ਧੋਂਦੀ ਤਾਂ।
ਉਹ ਯਾਰ ਕਿਉਂ ਐਵੇਂ ਕਮਲੀਆਂ ਗੱਲਾਂ ਕਰੀ ਜਾਂਦੇ?
ਤੇ
ਉਹੀ ਗੱਲਾਂ ਲੈ, ਉਹ ਐਂ ਯਾਰ ਕਿਵੇਂ ਕਹਿ ਦੂਗੀ? ਹੋਰ ਕੌਣ ਧੋਊਗਾ, ਹੁਣ ਨੂੰ ਪਤਾ ਹੀ ਆ।
ਮੇਰੀ ਗੱਲ ਸੁਣ ਤੂੰ ਪਹਿਲਾਂ, ਫੇਰ ਬੋਲੀ। ਅੱਛਾ, ਨਾ ਤਾਂ 5 ਵਜੇ ਪਏ ਚਾਹ ਦੀ ਘੁੱਟੇ ਨੂੰ, ਕਹਿੰਦੀ ਜਿਹੜੀ ਪਈ ਸੀ ਮੈਂ ਤਾਂ ਡੋਲਤੀ, ਵੀ ਨੀਰਾ ਚਾਰਾ ਲੈ ਕੇ ਆਇਆ ਇਹ ਖੇਤੋਂ ਕੁਤਰ ਕੇ ਆਇਆ, ਵਿੱਚ ਦੀ ਇਹ ਚਾਹ ਪੀਣ ਆ ਗਿਆ ਹੈ। ਜਦੋਂ ਆਇਆ ਤੇ ਇੱਕ ਚਾਹ ਹੈ ਨਾ, ਉਵੇਂ ਜ਼ਿਕਰ ਫੇਰ ਮੁੜ ਗਿਆ।
ਬਈ
ਲੈ
ਕਹਿੰਦੀ ਆਪਦੀ ਤੀਵੀਂ ਲਿਆ, ਆਪਦਾ ਫਲਾਨਾ ਲਿਆ, ਆਪਦਾ ਉਹ ਕਰ।
ਉਹ ਬੇਬੇ, ਉਹ ਤਾਂ ਮੈਨੂੰ ਕਹੀ ਜਾਂਦੀ ਆ, ਕਹਿੰਦੀ ਲਾਡੀ ਔਖਾ ਹੁੰਦਾ ਕੰਮ ਕਰਦਾ, ਆਪਾਂ ਕੋਈ ਬੰਦਾ ਰੱਖ ਲਈਏ ਜਾਂ ਬੁੜੀ ਰੱਖ
ਵੇ ਕਾਹਨੂੰ ਪੁੱਤ, ਕਾਹਨੂੰ
ਕਾਹਨੂੰ ਉਹੀ
ਲਈਏ।
ਕਾਹਨੂੰ
ਮਿੱਠੀ ਹੁੰਦੀ ਆ ਬਈ, ਹਾਥੀ ਦੇ ਦੰਦ ਦਿਖਾਉਣ ਵਾਲੇ ਹੋਰ ਹੁੰਦੇ ਆ, ਖਾਣ ਵਾਲੇ ਹੋਰ ਹੁੰਦੇ ਆ, ਤੈਨੂੰ ਕਾਹਨੂੰ ਪਤਾ ਹੈ? ਤੇਰੇ ਕੋਲ ਤਾਂ ਹੀ ਨਹੀਂ ਗੱਲ ਕਰਦੇ ਵੀ ਤੂੰ ਸਾਡਾ ਯਕੀਨ ਨਹੀਂ ਕਰਨਾ।
ਉਹ ਯਾਰ ਯਕੀਨ ਤੁਸੀਂ ਕਿਹੜਾ ਦਪਿਆਰੇ ਹੋ, ਉਹ ਤੋਂ ਪਹਿਲਾਂ ਤਾਂ ਤੁਸੀਂ ਮੇਰੇ ਆਪਦੇ ਹੋ। ਲੈ ਮੈਂ ਤਾਂ ਐਂ ਸੋਚਦਾ ਸੀ, ਮੈਨੂੰ ਤਾਂ ਉਹ ਅੱਜ ਕਹਿੰਦੀ ਆ ਕਿ ਜਦੋਂ ਮੈਂ ਆਇਆ ਮੈਨੂੰ ਕਹਿੰਦੀ ਲਾਡੀ ਔਖਾ ਹੁੰਦਾ, ਨਾਲੇ ਮੈਂ ਔਖੀ ਹੁੰਦੀ ਆ ਕੰਮ ਧੰਦੇ ਬਿਨਾਂ, ਕਹਿੰਦੀ ਆਪਾਂ ਕੋਈ ਬੁੜੀ ਲਾ ਲਈਏ ਜਾਂ ਬੰਦਾ ਕੋਈ ਲਾ ਲਈਏ ਕੰਮ ਧੰਦੇ ਤੇ।
ਉਹ ਬਈ ਕਾਹਨੂੰ,
ਲਾਡੀ ਕਾਹਨੂੰ ਔਖਾ ਹੁੰਦਾ? ਚਾਹ ਪਾਣੀ ਕਰਦੀ ਆਪ ਔਖੀ ਹੁੰਦੀ ਐ। ਰੋਜ਼ ਭਾਈ ਚੱਕਦੀ ਐ ਸਕੂਟਰੀ, ਅੱਡੇ ਤੋਂ ਲਿਆਉਂਦੀ ਐ ਖਾਣ ਪੀਣ ਨੂੰ, ਕਦੇ ਸਮੋਸੇ ਲਿਆਂਦੇ, ਕਦੇ ਬ੍ਰੈਡ ਲਿਆਂਦੇ। ਸੁੱਕੇ ਭਾਂਡੇ ਮਾਂ ਮਾਂਜ ਕੇ ਹਟੀਆਂ, ਲਾਡੀ ਨੂੰ ਪੁੱਛ ਲਾ।
ਤੂੰ ਗੱਲ ਸੁਣ ਲੈ ਬਈ, ਠੀਕ ਹੈ? ਸਾਰਾ ਖਰਚਾ ਸਾਂਝੇ ਘਰ ਚ ਹੁੰਦਾ, ਤੇਰੇ ਵਾਲੇ ਪੈਸੇ ਵੀ ਉੱਥੇ ਆਉਂਦੇ ਆ, ਮੇਰੇ ਫਸਲ ਵਾਲੇ ਤੇ ਦੁੱਧ ਵਾਲੇ ਪੈਸੇ ਵੀ ਘਰੇ ਆਉਂਦੇ ਆ। ਕਿਉਂ ਕੀ ਗੱਲ ਬਈ, ਅਸੀਂ ਤਾਂ ਰੋਟੀ ਤੋਂ ਹੀ ਭੁੱਖੇ ਬੈਠੇ ਆ, ਨਾ ਚਾਹ ਮਿਲਦੀ ਟਾਈਮ ਨੂੰ, ਆਪ ਲੱਡੂ ਸਮੋਸੇ ਕੁਛ ਮਰਜ਼ੀ ਕਿੰਨਾ ਕੁਛ ਮਰਜ਼ੀ ਖਾਂਦੀ ਆ ਉਹ ਯਾਰ।
ਉਹ ਮੈਂ ਤਾਂ ਕੋਈ ਫਰਕ ਹੀ ਨਹੀਂ ਸਮਝਿਆ ਯਾਰ, ਮੈਂ ਤਾਂ ਲਿਆ ਕੇ ਪੈਸੇ ਹੀ ਬੇਬੇ ਨੂੰ ਫੜਾ ਦਿੰਦਾ।
ਤੇ ਗੱਲ ਤਾਂ ਸਮਝਦਾ ਨਹੀਂ ਨਾ ਬਈ ਤੂੰ ਤਾਂ ਉਹਨੂੰ ਫੜਾ ਦਿੰਦਾ, ਉਹ ਤਾਂ ਚੱਕੀ ਜਾਂਦੀ ਆ ਨਾ ਫੱਟੇ।
ਜੇ ਬੋਲਦੇ ਆ ਭੈੜੇ ਲੱਗਦੇ ਆ, ਅਗਲਾ ਕਹਿੰਦਾ ਹਜੇ ਕੱਲ ਵਿਆਹੀ ਐ ਤੇ ਜਲੂਸ ਕੱਢਣ ਵੀ ਲੱਗ ਗਈਆਂ ਨਾ ਉਹ ਸੱਸ। ਹੁਣ ਮੈਨੂੰ ਤਾਂ ਆ ਕੇ ਤੱਤਾ ਠੰਡਾ ਇਹਨੂੰ ਕਰਕੇ ਦੇਣਾ ਹੀ ਪਊ, ਜਦੋਂ ਸਾਰਾ ਦਿਨ ਖੇਤ 'ਚ ਚੰਮ ਲਹਾਉਂਦਾ।
ਲੈ ਹੁਣ ਇਹ ਕਿਹੜਾ ਬੇਬੇ ਸੀਰੀ ਪਾਲੀ ਆ, ਭਰਾ ਮੇਰਾ ਬਰਾਬਰ ਦਾ, ਅੱਧ ਦਾ ਮਾਲਕ ਹੈ ਇਹ ਵੀ।
ਹੁਣ ਪਸ਼ੂ, ਹਾਂ ਫਿਰ
ਫਿਰ ਉਹ ਨੀ ਨਾ ਸੋਚਦੀ।
ਉਹੀ ਤਾਂ ਗੱਲ ਆ ਬਈ, ਤੇਰੇ ਕੋਲ ਮੈਂ ਅੱਜ ਤਾਂ ਹੀ ਗੱਲ ਕੀਤੀ ਹੈ, ਠੀਕ ਹੈ? 15 ਪਸ਼ੂ ਨੇ, ਜਾਂ ਤਾਂ ਪਸ਼ੂ ਘਟਾ ਦੋ, ਠੀਕ ਹੈ? ਜੇ ਦੁੱਧ ਪਾਉਣਾ ਸਾਰਾ ਪੈਸੇ ਜਾਂ ਤਾਂ ਫਿਰ ਅਸੀਂ ਆਪਦੇ ਇੱਕ ਪਾਸੇ ਰੱਖਿਆ ਕਰਾਂਗੇ, ਐਂ ਤਾਂ ਕੰਮ ਲੋਟ ਨਹੀਂ ਆਉਂਦਾ ਬਈ। ਫਿਰ ਤਾਂ ਮੈਂ ਆਪਦੇ ਘਰ ਦਾ ਸਮਾਨ ਅੱਡ ਬਣਾਉਣਾ, ਨਾ ਮਸ਼ੀਨ ਅੱਡ ਲਿਆਉਣਾ, ਠੀਕ ਹੈ? ਕੱਲ ਨੂੰ ਉਹ ਮੈਨੂੰ ਅੱਜ ਮੈਨੂੰ ਕਹਿੰਦੀ ਆ ਆਪਦੀ ਬਹੂ ਲੈ ਕੇ ਆ ਭਾਈ, ਨਾਲ ਤਾਂ ਕਹਿੰਦੀ ਲੈ ਕੇ ਆ, ਨਾਲੇ ਕਹਿੰਦੀ ਤੈਨੂੰ ਕੌਣ ਦਊਗਾ। ਲੈ ਗੱਲ ਕਿੱਧਰ ਕਰਤੀ ਇਹ?
ਯਾਰ ਮਾੜੀ ਗੱਲ ਆ ਯਾਰ ਉਹਦੀ ਵੀ।
10 ਵਜੇ ਦਾ ਗਿਆ ਇਹ, 10 ਵਜੇ ਦਾ ਤੇ ਆ ਹੁਣ ਤੇਰੇ ਤੂੰ ਵੀ 5 ਵਜੇ ਆਇਆ ਘਰੇ, ਤੇ ਹੁਣ 6 ਵਜਣ ਵਾਲੇ ਆ, ਹੁਣ ਚਾਹ ਪੀਤੀ ਹੈ ਤੜਕੇ ਦੀ ਇਹਨੇ।
ਉਹ ਤਾਂ ਮੈਨੂੰ ਕਹਿੰਦੀ ਹੈ ਕਿ ਬੇਬੇ ਤਾਂ ਕਹਿੰਦੀ ਹੈ ਕਿ ਸ਼ਹਿਰ ਲੈ ਲਓ ਘਰ, ਅਗੇ ਤੁਸੀਂ ਉੱਥੇ ਰਹਿ ਪਿਆ ਕਰੋ, ਕਿਉਂ ਔਖੇ ਹੁੰਦੇ ਹੋ।
ਲੈ ਵੇਖ ਲਾ,
ਆਹੋ ਫਿਰ ਅੱਡ ਕਰਦੀ ਆ ਨਾ ਬਈ, ਤੈਨੂੰ ਲੈ ਜੂਗੀ ਉੱਥੇ, ਸਾਨੂੰ ਇੱਥੇ ਛੱਡ ਦੋ ਪਸ਼ੂਆਂ 'ਚ, ਅਸੀਂ ਪੜ੍ਹੇ ਲਿਖੇ ਨਹੀਂ ਤਾਂ।
ਸਾਨੂੰ ਤਾਂ ਸ਼ਹਿਰ ਦਾ ਨਹੀਂ ਪਤਾ, ਨਾ ਮੇਰੇ ਨਾਲ ਕੋਈ ਗੱਲ ਹੋਈ ਹੈ, ਗੱਲਾਂ ਬਣਾਉਂਦੀ ਹੈ ਜਾਣ ਕੇ। ਕੋਈ ਗੱਲ ਨਹੀਂ ਹੋਈ, ਮੈਂ ਕਿਉਂ ਕਹਿ ਦੂੰ ਵੀ ਤੁਸੀਂ ਪਾਸੇ ਜਾ ਕੇ ਬਹਿ ਜਾਓ।
ਲੈ ਦੇਖ ਲਾ ਕਿੱਡੀ ਹੁਸ਼ਿਆਰ ਬਣੀ ਜਾਂਦੀ ਹੈ।
ਦੇਖ ਲੈ ਬਈ, ਆਪਣਾ ਆਪਣਾ ਤਾਂ ਯਾਰ ਇੰਨਾ ਪਿਆਰ ਹੈ, ਠੀਕ ਹੈ? ਜੇ ਉਹ ਅੱਜ ਫਿੱਕ ਪਾਉਂਦੀ ਹੈ, ਤੂੰ ਉਹਦੇ ਮਗਰ ਲੱਗਣਾ ਹੈ ਕਿ ਭਰਾ ਦੀ ਜਾਂ ਮਾਂ ਦੀ ਗੱਲ ਸੁਣਨੀ ਹੈ?
ਉਹ ਯਾਰ ਮੇਰੀ ਗੱਲ ਸੁਣ, ਮੈਂ ਤੈਨੂੰ ਪਹਿਲਾਂ ਹੀ ਕਿਹਾ ਵੀ ਤੁਸੀਂ ਪਹਿਲਾਂ ਉਹਦੇ ਨਾਲੋਂ, ਤੁਸੀਂ ਮੇਰੇ ਆਪਦੇ ਹੋ ਯਾਰ, ਇਹ ਕੀ ਗੱਲ ਹੋਈ? ਕੋਈ ਗੱਲ ਨਹੀਂ, ਮੈਂ ਕਰਦਾ ਗੱਲ ਇਹਦੇ ਨਾਲ, ਜ਼ਿਆਦਾ ਸਿਰ ਚੜ ਗਈ ਫਿਰ ਇਹ ਤਾਂ।
ਗੱਲ ਤਾਂ ਭਾਈ ਕਰਨੀ ਪਊ, ਨਹੀਂ ਫਿਰ ਐਵੇਂ ਕਲੇਸ਼ ਪਊ, ਫਿਰ ਲੋਕ ਹੱਸਣਗੇ। ਹੈ ਦੇਖ ਲਾ, ਆ ਕੇ ਬੇਬੇ ਨੂੰ ਪੁੱਛ ਲਿਆ ਮੈਂ ਆ ਕਿ ਆਪਾਂ ਸ਼ਹਿਰ ਰਹਿਣ ਲੱਗ ਜਾਂਦੇ ਆ।
ਕਿਹਾ ਤਾਂ ਸੀ ਬੇਬੇ ਤੈਨੂੰ, ਬਾਹਲੀ ਚਲਾਕ ਤੀਵੀਂ ਆ, ਬਾਹਲੀ ਚਲਾਕ ਤੀਵੀਂ ਆ, ਇਹਦੇ ਕੋਲੇ ਕੁਝ ਹੋਰ ਆ, ਆਪਣੇ ਕੋਲੇ ਕੁਝ ਹੋਰ ਆ।
ਗੱਲਾਂ ਵੇਖ ਲੈ ਕਰ।
ਹੁਣ ਦੱਸ ਕੀ ਕਹੀਏ? ਇਸ ਗੱਲ ਤੋਂ ਡਰਦੇ ਸੀ, ਇਹਦਾ ਹੁਣ ਕਲੇਸ਼ ਪਊਗਾ, ਇਹਨੇ ਜਾ ਕੇ ਗੁੱਤ ਫੜ ਲੈਣੀ, ਇਹਨੇ ਕਿਹੜਾ ਦੇਖਣਾ।
ਤੇ ਫਿਰ ਪਾਊਗਾ ਤਾਂ ਪਾਊਗਾ ਕਲੇਸ਼, ਹੁਣ ਫਿਰ ਦੱਸਣਾ ਤਾਂ ਪਊਗਾ ਭਾਈ। ਸਵੇਰ ਨੂੰ ਕੋਈ ਹੋਰ ਗੱਲ ਬਣਾਊਗੀ। ਅੱਜ ਤਾਂ ਬੇਬੇ ਸਿਰਾ ਲਾਤਾ, ਸਵੇਰ ਨੂੰ ਕੁਛ ਹੋਰ ਆਖੂਗੀ। ਬਾਹਲੀ ਚੱਕਵੀਂ ਆ ਭਾਈ ਇਹ ਤਾਂ, ਕੀ ਕਰੀਏ? ਪੜ੍ਹੀ ਲਿਖੀ ਦਾ ਇਹਦਾ ਕੋਈ ਧੁਰਗ ਨਹੀਂ, ਨਾ ਇਹਨੂੰ ਭੋਰਾ ਸਮਝੇਗੀ।